ਪਹਿਲਾਂ ਸਾਨੂੰ ਕਹਿੰਦੇ ਜੀ ਤੁਹਾਡੇ ਲੱਖ ਲੱਖ ਰੁਪਇਆ ਲੱਗਣਾ, ਅਸੀਂ ਲੱਖ ਲੱਖ ਰੁਪਇਆ ਦੇਤਾ। ਇਹਦੇ ਵਰਕ ਪਰਮਿਟ ਆਣਾ, ਤੁਹਾਡੇ ਲੱਖ ਰੁਪਇਆ ਦਿਓ, ਅਸੀਂ ਦੇ ਦਿੱਤਾ।
ਪੱਕੇ ਦਿੱਤਾ ਹੈ, ਕੱਚੇ ਦਿੱਤਾ?
ਕਿਸੇ ਨੇ ਪੱਕੇ ਦਿੱਤਾ, ਕਿਸੇ ਨੇ ਕੱਚੇ ਦਿੱਤਾ।
ਨਹੀਂ, ਕਹਿੰਦੇ ਸ਼ਾਮੀ ਚੱਲਾਂਗੇ ਆਪਾਂ,
ਕੀ ਪੈਸੇ ਪੈਂਡਿੰਗ ਤੇ ਸ਼ੋ ਹੋ ਰਹੀਆਂ ਸੀਗੀਆਂ।
ਸ਼ਾਮੀ ਚੱਲਾਂਗੇ ਜੀ, ਸ਼ਾਮੀ ਚੱਲ- ਚੱਲਾਂਗੇ ਅਸੀਂ।
ਸ਼ਾਮੀ ਚੱਲਾਂਗੇ, ਅਸੀਂ ਪੈਕਿੰਗ ਕਰ ਲਿੱਤੀ ਹੈ।
ਤੁਸੀਂ ਤੁਸੀਂ ਚੈਕਿੰਗ ਨਹੀਂ ਕੀਤੀ ਪਹਿਲੇ ਤੋਂ ਦੇਣ ਤੋਂ, ਪੈਸੇ ਦੇਣ ਤੋਂ ਪਹਿਲੇ?
ਨਹੀਂ ਨਹੀਂ, ਅਸੀਂ ਕੁਛ ਨਹੀਂ।
ਇਹੋ ਜਿਹੀ ਜਨਾਨੀ ਹੈਗੀ ਏ, ਸਾਨੂੰ ਇਕੱਲੇ ਨਹੀਂ ਠੱਗਿਆ, ਦਸ ਬੰਦੇ ਹੈਗੇ ਹੋਰ ਹੈਗੇ ਤੇ ਹੋਰ ਸਵੇਰੇ ਵੀ ਆਏ ਸੀਗੇ ਸਾਡੇ ਨਾਲ ਬੰਦੇ ਮੁੰਡੇ।
ਆਹ ਲੋਕੀ ਆਮ ਏਦਾਂ ਹੀ ਘੁੰਮਦੇ ਪਏ। ਇਹਦੇ ਮਹਿਕ ਓਵਰਸੀਜ਼ ਦੇ ਨਾਂ ਤੋਂ ਕੀਤਾ ਪਿਆ ਸੀਗਾ ਕੰਮ ਆਪਣਾ, ਕਹਿੰਦੀ ਮਹਿਕ ਓਵਰਸੀਜ਼ ਦਾ ਮੇਰਾ ਹੈਗਾ, ਕੀ ਕਹਿੰਦੇ, ਟਿਊਸ਼ਨ ਮਾਰਕੀਟ ਆਫਿਸ।
ਕਾਫੀ ਜਣੇ ਆ, ਕਿੰਨੇ ਬਤਾਵਾਂ ਮੈਂ?
ਭਾਈ ਮੈਂ ਦੱਸਦਾ ਜੀ ਕਿੰਨੇ ਬੰਦੇ ਆ, ਘੱਟੋ ਘੱਟ ਵੀ ਪੰਜਾਹ ਬੰਦੇ ਆ, ਪੰਜਾਹ ਬੰਦੇ ਲੁਧਿਆਣੇ ਲੁਧਿਆਣੇ ਦੇ
ਪੰਜਾਹ ਬੰਦੇ ਤੇ ਪੰਜਾਹ ਬੰਦੇ।
ਤੇ ਉਸ ਦਿਨ ਇਹਨਾਂ ਨੇ ਮਕਾਨ ਖਾਲੀ ਕੀਤਾ ਹੈਗਾ।
ਤੁਹਾਨੂੰ ਕਿੱਦਾਂ ਪਤਾ ਹੈ ਫਰਾਰ ਹੋ ਗਏ?
ਤਾਂ ਅਸੀਂ ਜਾ ਕੇ ਆਏ ਹਾਂ ਉੱਥੇ ਸਵੇਰੇ, ਫੋਨ ਸੁੱਚ ਆਫ ਹੈ ਤੇ ਮੈਂ ਤੇ ਘਰੇ ਜਾ ਕੇ ਆਈ ਆ ਘਰ।
ਕਦੋਂ ਦੀ ਗੱਲ ਹੈ?
ਐ ਮੈਂ ਕੱਲ ਜਾ ਕੇ ਆਈ, ਮੈਂ ਕੱਲ ਦੀ ਘੁੰਮਦੀ ਪਈ ਹੈਗੀ ਆ।
ਸਾਲ ਹੋ ਗਿਆ ਤੁਹਾਨੂੰ।
ਸਾਲ ਤੋਂ ਉੱਪਰ ਹੀ ਹੋ ਗਿਆ ਜੀ, ਸਾਲ ਤੋਂ ਉੱਪਰ ਹੋ ਰਿਹਾ
ਸਾਲ ਤੋਂ
ਸਾਲ ਤੋਂ ਉੱਪਰ ਭਾਜੀ।
ਹੈਗਾ।
ਉੱਪਰ ਹੋ ਗਿਆ ਵੀਰੇ ਸਾਰਿਆਂ ਨੂੰ ਲਾਰੇ ਲਾਉਂਦੇ, ਅੱਜ ਟਿਕਟ ਬਣ ਜੂਗੀ, ਕੱਲ ਟਿਕਟ ਬਣ ਜੂਗੀ।
ਮਈ ਦੋ ਹਜ਼ਾਰ ਤੇਈ ਚ ਅਸੀਂ ਕੰਮ ਦਿੱਤਾ ਸੀ, ਅੱਜ ਮਈ ਦੋ ਹਜ਼ਾਰ ਪੱਚੀ ਚੱਲ ਰਿਹਾ।
ਕਿਉਂਕਿ ਸਟੱਡੀ ਵੀ ਪਿੱਛੇ ਹੋ ਗਈ ਤੇ ਮੈਂ ਖੁਦ ਹੁਣ ਪਿੱਛੇ ਚੱਲ ਰਿਹਾ ਵਾਂ। ਇੰਨੀ ਮਿੱਟੀ ਸੀਗੀ, ਅੱਜ ਹੋ ਜਾਊਗਾ, ਕੱਲ ਹੋ ਜਾਊਗਾ। ਲਾਸਟ ਟਾਈਮ ਜਦੋਂ ਮੇਰੀ ਫਲਾਈਟ ਕਰਾਈ ਸੀ, ਇਹਨੇ ਕਹਿੰਦੀ ਸੀਗੀ ਅਪ੍ਰੈਲ ਚ, ਮਈ ਚ ਫਾਈਲ ਲਵਾਈ ਸੀਗੀ ਵੀਜ਼ਾ।
ਕੀ ਕਹਿ ਸਕਦੇ, ਇੱਥੇ ਵਿਸ਼ਵਾਸ ਦੇ ਤੌਰ ਤੇ ਕਰ ਲਿਆ ਕਿ ਚਲੋ।
ਤੁਸੀਂ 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 ਅਹ, ਕਿੱਥੋਂ ਦੀ ਇੰਤਜ਼ਾਮ ਕੀਤੇ ਸੀ ਪੈਸੇ?
ਸਰ, ਯੂਕੇ ਵਾਸਤੇ।
ਬਾਕੀ ਥਾਣੇ ਇਹਨਾਂ ਨੂੰ ਬੁਲਾ ਲੈਂਦੇ ਆ, ਦਰਖਾਸਤ ਲਿਖ ਕੇ ਜੋ ਪੜਤਾਲ ਹੋਊਗੀ। ਆਈਓ ਮੌਕੇ ਤੇ ਨਹੀਂ ਆ, ਆਈਓ ਕਿਤੇ ਉਹ ਬੰਦਾ ਛੱਡਣ ਗਿਆ ਜੇਲ੍ਹ, ਉਹ ਵੀ ਆ ਕੇ ਪਤਾ ਕਰ ਲੂਗਾ, ਕੋਈ ਗੱਲ ਨਹੀਂ, ਥਾਣੇ ਆਂਦੇ ਦੇਖ ਲੈਂਦੇ ਗੱਲ।
ਇੱਕ ਵਾਰ ਫੇਰ ਇਮੀਗ੍ਰੇਸ਼ਨ ਏਜੰਟਾਂ ਨੇ ਆਮ ਮਾਸੂਮ ਲੋਕਾਂ ਨੂੰ ਬਣਾਇਆ ਆਪਣਾ ਸ਼ਿਕਾਰ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਜਿਹੜੇ ਲੋਕ ਨੇ ਜਿਨ੍ਹਾਂ ਨੇ ਪੈਸਾ ਦਿੱਤਾ ਸੀ ਏਜੰਟ ਨੂੰ ਬਾਹਰ ਭੇਜਣ ਦੇ ਸੁਪਨੇ ਦਿਖਾਏ ਏਜੰਟ ਨੇ, ਤੇ ਉੱਥੇ ਆ ਕੇ ਮਹੱਲੇ ਦੇ ਵਿੱਚ ਹੰਗਾਮਾ ਕੀਤਾ। ਮਾਪਿਓ ਦੇ ਵੱਲੋਂ ਉਹਨਾਂ ਜਿਹੜਾ ਇਮੀਗ੍ਰੇਸ਼ਨ ਠੱਗ ਜਿਹੜਾ ਭੱਜਿਆ ਹੋਇਆ ਵਾ, ਉਹਦੇ ਮਾਪਿਓ ਵੱਲੋਂ ਕਿਹਾ ਜਾ ਰਿਹਾ ਅਸੀਂ ਆਪਣੇ ਪੁੱਤ ਨੂੰ ਬੇਦਖਲ ਕੀਤਾ ਹੋਇਆ ਵਾ। ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਇੱਥੇ ਤੇ ਹਾਈ ਵੋਲਟੇਜ ਹੰਗਾਮਾ ਕੀਤਾ ਜਾਂਦਾ ਹੈ। ਮਾਮਲਾ ਜਾਣ ਲੈਂਦੇ ਹਾਂ, ਕਿੰਨੀ ਕੀ ਠੱਗੀ ਹੋਈ ਹੈ, ਕੀ ਕੀ ਸੁਪਨੇ ਦਿਖਾਏ ਸੀਗੇ। ਕੀ ਨਾਮ ਹੈ ਤੁਹਾਡਾ?
ਭਾਜੀ ਮੇਰਾ ਨਾਮ ਦਿਨੇਸ਼ ਕੁਮਾਰ ਹੈਗਾ ਜੀ।
ਦਿਨੇਸ਼ ਜੀ, ਅ, ਅ, ਤੁਸੀਂ ਇੱਥੇ ਹੰਗਾਮਾ ਕੀਤਾ, ਕੀ ਪੂਰਾ ਮਾਮਲਾ ਵਾ?
ਨਹੀਂ ਨਹੀਂ ਸਰ ਜੀ, ਅਸੀਂ ਹੰਗਾਮਾ ਕੋਈ ਨਹੀਂ ਕੀਤਾ, ਅਸੀਂ ਸਵੇਰ ਦੇ ਖੜ੍ਹੇ ਹਾਂ, ਅਸੀਂ ਹੰਗਾਮਾ ਕਿਸੇ ਨੇ ਕੀਤਾ।
ਹੂੰ
ਸਾਨੂੰ ਇਹਨਾਂ ਦਾ ਘਰ ਪਤਾ ਲੱਗਿਆ, ਅਸੀਂ ਇਹਨਾਂ ਕੋਲ ਆਏ।
ਮਾਮਲਾ ਕੀ ਹੋਇਆ, ਕਿੰਨੇ ਕੀ ਠੱਗੀ ਹੋਈ?
ਸਾਡੇ ਦਸ ਬੰਦੇ ਨੇ ਚਾਲੀ ਲੱਖ ਰੁਪਈਆ ਨੇ ਜੀ, ਤੇ ਇਹ ਦੂਜੇ ਬੰਦੇ ਨੇ ਜੀ, ਦੂਜੀ ਪਾਰਟੀ, ਇਹਨਾਂ ਦੇ ਪੈਸੇ ਹੈਗੇ, ਉਹ ਪਿੱਛੇ ਖੜ੍ਹੇ ਦੂਜੀ ਪਾਰਟੀ, ਉਹਨਾਂ ਦੇ ਪੈਸੇ ਹੈਗੇ, ਤੇ ਹੋਰ ਬੰਦਾ ਆ ਰਿਹਾ, ਉਹਨਾਂ ਦੇ ਪੈਸੇ ਅੱਡ ਹੈਗੇ।
ਚਾਲੀ ਲੱਖ।
ਤੇ ਤੀ ਇਸ ਹਿਸਾਬ ਨਾਲ ਤਾਂ ਕਰੋੜਾਂ ਰੁਪਈਏ ਦੇ ਹਿਸਾਬ ਨਾਲ ਹੈਗਾ, ਕੁਛ ਨਹੀਂ ਪਤਾ।
ਟੋਟਲ ਕਿੰਨੇ ਪੈਸੇ? ਟੋਟਲ ਕਿੰਨੇ ਦੀ ਗੱਲ
ਇਹ ਦੇਖੋ, ਦੋ ਸਾਲਾਂ ਤੋਂ ਅਸੀਂ ਕੰਮ ਕਰਾਉਂਦੇ ਪਏ ਹੈਗੇ।
ਹੂੰ
ਆਹ ਦੇਖੋ, ਆਹ ਨਕਲੀ ਵੀਜ਼ੇ ਸਾਨੂੰ ਦਿੱਤੇ ਹੋਏ, ਇਹਨਾਂ ਦਾ ਵੀਡੀਓ ਚੈਟ ਹੁੰਦੀ ਵੀ ਹੈਗੀ ਸਾਡੀ।
ਹਾਂਜੀ
ਆਹ ਦੇਖੋ, ਆਸਟ੍ਰੇਲੀਆ ਵਰਕ ਪਰਮਿਟ, ਆਹ ਦੇਖੋ
ਹੂੰ ਹੂੰ
ਰਿਕਾਰਡਿੰਗਾਂ ਵਗੈਰਾ ਸਭ ਕੁਝ ਪਿਆ।
ਰਿਕਾਰਡਿੰਗਾਂ ਹੈਗੀਆਂ ਸਾਡੇ ਕੋਲ, ਸਾਰਾ ਕੁਝ ਹੈਗਾ।
ਤੁਹਾਨੂੰ ਇਸ ਇਮੀਗ੍ਰੇਸ਼ਨ ਦੀ ਕਿਸੇ ਨੇ ਸਲਾਹ ਦਿੱਤੀ ਸੀਗੀ?
ਅਸੀਂ ਸਾਡੇ ਜਿਵੇਂ ਕੋਈ ਕਜ਼ਨ ਸੀਗੇ, ਉਹਨਾਂ ਨੇ ਦੱਸਿਆ ਕਿ ਉੱਥੇ ਕੰਮ ਹੁੰਦਾ ਪਿਆ ਆਸਟ੍ਰੇਲੀਆ ਦਾ।
ਹੂੰ
ਅਸੀਂ ਕਿਹਾ ਜੀ, ਅਸੀਂ ਕਜ਼ਨ ਨੂੰ ਕਿਹਾ ਸੀਗਾ ਜੀ ਸਾਡਾ ਵੀ ਕੰਮ ਹੋ ਜਾਵੇ, ਹਰ ਬੰਦਾ ਚਾਹੁੰਦਾ ਅੱਗੇ ਵਧਣ ਨੂੰ, ਅਸੀਂ ਵੀ ਆਪਣਾ ਕੰਮ ਕਰਵਾਇਆ।
ਹੂੰ ਹੂੰ ਹੂੰ
ਪਹਿਲਾਂ ਸਾਨੂੰ ਕਹਿੰਦੇ ਜੀ ਤੁਹਾਡੇ ਲੱਖ ਲੱਖ ਰੁਪਇਆ ਲੱਗਣਾ, ਅਸੀਂ ਲੱਖ ਲੱਖ ਰੁਪਇਆ ਦੇ ਦਿੱਤਾ। ਕਹਿੰਦੇ ਵਰਕ ਪਰਮਿਟ ਆਉਣਾ, ਤੁਹਾਡੇ ਲੱਖ ਰੁਪਇਆ ਦਿਓ, ਅਸੀਂ ਦੇ ਦਿੱਤਾ।
ਹੂੰ ਪੱਕੇ ਦਿੱਤਾ ਹੈ, ਕੱਚੇ ਦਿੱਤਾ?
ਕਿਸੇ ਨੇ ਪੱਕੇ ਦਿੱਤਾ, ਕਿਸੇ ਨੇ ਕੱਚੇ ਦਿੱਤਾ।
ਹੂੰ
ਤੇ ਕੱਚੇ ਜਿਹਨੇ ਦਿੱਤਾ ਉਹਦੇ ਆਪਣੇ ਮਾ ਹੈਗੇ ਆ, ਬੁਲਾਇਓ,
ਤੁਸੀਂ ਆਪਣਾ ਦੱਸੋ ਜੀ।
ਹਾਂਜੀ, ਮੈਂ ਪੱਕੇ ਦੇ ਨਹੀਂ ਦਿੱਤੇ, ਮੈਂ ਕੱਚੇ ਦਿੱਤੇ ਹੈ, ਉਹਨਾਂ ਦੇ ਥਰੂ ਦਿੱਤੇ ਹੈ।
ਹੂੰ ਹੂੰ
ਸਾਰੇ ਪੈਸੇ ਮੇਰੇ ਉਹਨਾਂ ਦੇ ਥਰੂ ਗਏ ਹੈ, ਮੇਰੇ ਕੱਚੇ ਦੇ ਵਿੱਚ ਗਏ ਹੈਗੇ।
ਹੂੰ ਜਿਹਨੇ ਤੁਹਾਨੂੰ ਸਲਾਹ ਦਿੱਤੀ ਸੀ, ਤੁਸੀਂ ਉਹਨਾਂ ਨਾਲ ਗੱਲ ਕੀਤੀ ਕਿ ਇਹਨੇ ਤਾਂ ਠੱਗੀ ਦਾ ਇਹ ਤਾਂ ਠੱਗ ਠੱਗੀ ਦਾ ਸ਼ਿਕਾਰ ਬਣ ਗਿਆ ਸੀ?
ਹਾਂਜੀ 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 ਹਾਂਜੀ, ਉਹਨਾਂ ਨਾਲ ਗੱਲ ਕੀਤੀ ਸੀਗੀ ਜੀ।
ਹੂੰ ਕੋਈ ਅ, ਇਹ ਮਿਲਦੇ ਕਿੱਦਾਂ ਸੀ, ਗੱਲਬਾਤ ਕਿੱਦਾਂ ਕਰਦੇ ਸੀਗੇ?
ਉਹ ਕਹਿੰਦੇ ਬਹੁਤ ਮਿੱਠੀ ਹੈਗੀ ਜੀ, ਭੋਲੀ ਹੈਗੀ ਜਨਾਨੀ, ਜਿਹਨੂੰ ਕਹਿੰਦੇ ਗਊ ਕਹਿੰਦੇ ਨਾ, ਗਊ ਨੇ ਸਿੰਗ ਮਾਰਤੇ ਸਾਡੇ, ਉਹ ਗੱਲ ਹੈਗੀ ਹੈ।
ਹੂੰ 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 ਹੂੰ
ਇਹੋ ਜਿਹੀ ਜਨਾਨੀ ਹੈਗੀ ਹੈ। ਸਾਨੂੰ ਇਕੱਲੇ ਨਹੀਂ ਠੱਗਿਆ, ਦਸ ਬੰਦੇ ਹੈਗੇ ਹੋਰ ਹੈਗੇ, ਤੇ ਹੋਰ ਸਵੇਰੇ ਵੀ ਆਏ ਸੀਗੇ ਸਾਡੇ ਨਾਲ ਬੰਦੇ ਮੁੰਡੇ ਰਾਹੋਂ ਰੋਡ ਦੇ, ਰਾਹੋਂ ਰੋਡ ਦੇ ਸੀਗੇ, ਰਾਹੋਂ ਰੋਡ ਦੇ, ਉਹ ਉਹਨਾਂ ਦੇ ਕੋਲ ਪੈਸੇ ਲੈ ਗਈ ਹੈਗੀ ਹੈ।
ਹੂੰ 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 ਹੂੰ
ਰਾਤੋਂ ਰਾਤ ਤਿੰਨ ਵਜੇ ਰਾਤ ਨੂੰ ਫਾੜੀ ਹੋਈ ਹੈਗੀ ਹੈ ਜਨਾਨੀ ਇਹ, ਤੇ ਜਦੋਂ ਬਲੈਕ ਆਊਟ ਹੋਇਆ ਸੀਗਾ ਉਸ ਦਿਨ ਤੇ ਫਾੜੀ ਹੋਈ ਸੀਗੀ ਇਹ।
ਹੂੰ ਹੂੰ ਤਾਂ ਕੀ ਨਾਮ ਹੈ ਤੁਹਾਡਾ?
ਦੋ ਸਾਲ ਤੋਂ ਦੋ, ਮੇਰਾ ਨਾਮ ਨੀਰਜ ਹੈ ਜੀ।
ਕਿੰਨੇ ਕੁ ਪੈਸੇ ਤੁਹਾਡੇ ਏਜੰਟ ਨੂੰ ਦਿੱਤੇ ਤੁਸੀਂ?
ਚਾਰ ਲੱਖ ਪੰਜਾਹ ਹਜ਼ਾਰ।
ਕਿੱਥੇ ਦੇ ਕਿੱਥੋਂ ਜ- ਕਿੱਥੇ ਜਾਣਾ ਸੀਗਾ?
ਆਸਟ੍ਰੇਲੀਆ ਜੀ।
ਆਸਟ੍ਰੇਲੀਆ ਜਾਣਾ ਸੀਗਾ।
ਸਾਨੂੰ ਅੰਮ੍ਰਿਤਸਰ ਦੀ ਟਿਕਟ ਵੀ ਕਰਾ, ਅਸੀਂ ਅਮ- ਕਹਿੰਦੇ ਅੰਮ੍ਰਿਤਸਰ ਤੋਂ ਸਿੰਗਾਪੁਰ ਦੀ ਟਿਕਟ ਹੈ ਜੀ, ਸਿੰਗਾਪੁਰ ਤੋਂ ਮੈਲਬਨ ਦੀ।
ਅੱਛਾ ਜੀ।
ਅਸੀਂ ਅਠਾਈ ਨਵੰਬਰ ਦੀ ਅਸੀਂ ਅੰਮ੍ਰਿਤਸਰ ਤੋਂ ਟਿਕਟ ਕਰਾਈ ਇੱਧਰੋਂ ਦੀ।
ਹੂੰ
ਘਰੋਂ ਟੇਚੀਆਂ ਚੱਕ ਕੇ, ਸੂਟਕੇਸ ਚੱਕ ਕੇ ਅਸੀਂ ਉੱਧਰ ਜਾ ਰਹੇ ਹਾਂ ਸਟੇਸ਼ਨ ਨੂੰ।
ਹੂੰ
ਸਾਨੂੰ ਫੋਨ ਕਰਕੇ ਕਹਿੰਦੇ ਤੁਹਾਡੀ ਟਿਕਟਾਂ ਨਹੀਂ ਬਣੀਆਂ ਜੀ।
ਹੂੰ
ਉਹਦੀ ਵੀ ਸਾਡੇ ਕੋਲ ਪ੍ਰੂਫ ਹੈਗਾ।
ਸਾਨੂੰ ਪਤਾ ਸਾਨੂੰ ਕਿੰਨੀ ਬੇਇੱਜ਼ਤੀ, ਸਾਡੀ ਕੀ ਕੀ ਫੀਲ ਹੋਇਆ ਜੀ।
ਹੂੰ
ਚਾਰ ਚਾਰ ਸਾਢੇ ਚਾਰ ਚਾਰ ਲੱਖ ਰੁਪਏ ਸਾਡੇ ਤੋਂ ਸਾਰਿਆਂ ਦੇ ਖਾ ਕੇ ਬਹਿ ਗਈ।
ਹੂੰ
ਹੁਣ ਭੱਜੀ ਫਿਰਦੇ ਉਹਨਾਂ ਮਾਂ ਪਿਓ ਕਹਿੰਦੇ ਅਸੀਂ ਤਾਂ ਕੋਈ ਪੈਸੇ ਨਹੀਂ ਗਿਣੇ ਜੀ। ਸਾਡੇ ਸਾਹਮਣੇ ਸਾਡੇ ਸਾਰੇ ਸਬੂਤ ਪਏ ਆ, ਸਾਡੇ ਸਾਹਮਣੇ ਸਾਰਿਆਂ ਨੇ ਪੈਸੇ ਗਿਣੇ ਹੋ।
ਹੂੰ ਹੂੰ ਪਰ ਉਹਦੇ ਮਾਪਿਆਂ ਵੱਲੋਂ ਕਿਹਾ ਹੈ ਬੇਦਖਲ ਕੀਤਾ ਹੋਇਆ।
ਅਸੀਂ ਇੱਕ ਇੱਕ ਬੇਦਖਲ ਦੋ ਸਾਲ ਪਹਿਲਾਂ ਥੋੜੀ ਕੀਤਾ, ਬੇਦਖਲ ਤਾਂ ਹੁਣ ਕੀਤਾ, ਬੇਦਖਲ ਤਾਂ
ਹੂੰ
ਡੇਢ ਮਹੀਨੇ ਕੀਤਾ ਭਾਜੀ ਪਹਿਲਾਂ।
ਪਲਾਨ ਕਰਕੇ ਕੀਤਾ ਹੁਣ।
ਹੂੰ
ਡੇਢ ਮਹੀਨੇ ਪਹਿਲਾਂ ਕਿ- ਕਹਿ ਰਿਹਾ ਗਿਆਰਾਂ ਅਪ੍ਰੈਲ ਨੂੰ ਬੇਦਖਲ ਕੀਤਾ, ਉਸ ਤੋਂ ਪਹਿਲਾਂ ਵੀ ਸੀਗੀ।
ਹੂੰ ਹੂੰ
ਉਸ ਤੋਂ ਪਹਿਲਾਂ ਤੁਸੀਂ ਪੈਸੇ ਗਿਣ ਰਹੇ ਸੀਗੇ। ਮੇਰੇ ਪੰਜਾਹ ਹਜ਼ਾਰ ਰੁਪਏ ਤੁਸੀਂ ਇੱਕ ਗਿਣੇ ਕਰੰਸੀ ਦੇ, ਬਾਕੀ ਚਾਰ ਲੱਖ ਮੈਂ ਤੁਹਾਡੇ ਸਾਹਮਣੇ ਦਿੱਤੇ ਆ, ਤੁਸੀਂ ਵੀ ਗਿਣੇ ਦੇ ਵਿੱਚੇ।
ਹੂੰ ਹੂੰ ਜੀ
ਹੁਣ ਕਹਿੰਦੇ ਜੀ ਅਸੀਂ ਵਿੱਚ ਹੈ ਹੀ ਨਹੀਂ ਜੀ।
ਜੀ ਤੁਹਾਡੇ ਕਿੰਨੇ ਪੈਸੇ ਆ?
ਮੈਂ ਵੀ ਇਹਨਾਂ ਨਾਲ ਹੀ ਜੀ, ਮੇਰੇ ਵੀ ਇੰਨੇ ਪੈਸੇ ਹੈ ਜੀ।
ਨਾਲ ਹੀ। ਕੀ ਪੂਰਾ ਮਾਮਲਾ ਹੈ?
ਸਾਡੇ ਇੰਨੀ ਸਾਰੀ
ਇੱਥੇ ਤੁਸੀਂ ਦੋ ਘੰਟੇ ਤੋਂ ਖੜੇ ਹੋ।
ਸਾਡਾ ਇਹ ਮਾਮਲਾ ਹੈ, ਇਹਨਾਂ ਨੇ ਸਾਡੇ ਤੋਂ ਅਸੀਂ
ਅਸੀਂ ਦੋ ਘੰਟੇ ਤੋਂ ਨਹੀਂ ਖੜੇ ਜੀ, ਅਸੀਂ ਛੇ ਘੰਟੇ ਤੋਂ ਖੜੇ ਆ।
ਛੇ ਘੰਟੇ ਖੜੇ ਹੋ।
ਸਵੇਰੇ ਤੋਂ ਨਿਕਲੇ ਆ, ਪਹਿਲਾਂ ਇਹਨਾਂ ਨੂੰ ਦੇਖਦੇ ਪਏ ਸੀ। ਅਸੀਂ ਇਹਨਾਂ ਦੇ ਘਰੇ ਗਏ, ਪੁਰਾਣੇ ਵਾਲੇ ਘਰ, ਅਸੀਂ ਪਹਿਲਾਂ ਉਹਨਾਂ ਨੂੰ ਪੁੱਛ
ਪੁਰਾਣਾ ਘਰ ਕਿੱਥੇ ਇਹਨਾਂ ਦਾ?
ਹਰਗੋਬਿੰਦ ਨਗਰ,
ਹਰਗੋਬਿੰਦ ਨਗਰ ਜੀ।
ਹਰਗੋਬਿੰਦ ਨਗਰ, ਗਲੀ ਨੰਬਰ
ਗਲੀ ਨੰਬਰ ਤਿੰਨ।
ਆਹ ਦੇਖੋ Ludhiana, ਲੁਧਿਆਣੇ ਤੋਂ ਅੰਮ੍ਰਿਤਸਰ ਦੀ ਟਿਕਟਾਂ ਸਾਡੀਆਂ,
ਤਿੰਨ।
ਆ ਲਓ, ਆ ਦੇਖੋ ਜੀ,
ਆਹ ਦੇਖੋ
ਹੂੰ
ਆ ਜੀ ਸਾਡੀ ਟਿਕਟਾਂ ਜੀ ਲੁਧਿਆਣੇ ਤੋਂ ਅੰਮ੍ਰਿਤਸਰ ਦੀ।
ਇਹ ਟਿਕਟ ਡੇਟ ਦੇਖ ਲਓ ਨਾਲੇ ਕਦੋਂ ਦੀ ਹੈਗੀ,
ਆ ਲਓ, ਇਹ ਆ ਰਹੀ ਡੇਟ ਜੀ, ਆ ਰਹੀ ਡੇਟ
ਹੂੰ
ਅਠਾਈ ਜੁਲਾਈ ਦੀ।
ਅਠਾਈ ਜੁਲਾਈ ਦੀ ਅਰਾਈਵਲ।
ਮਤਲਬ ਸਾਲ ਸਾਲ ਦੇ ਵਿੱਚ ਸਾਲ ਸਾਲ ਹੋ ਗਿਆ ਤੁਹਾਨੂੰ।
ਸਾਲ ਤੋਂ ਉੱਪਰ ਹੀ ਹੋ ਗਈ, ਸਾਲ ਤੋਂ ਉੱਪਰ ਹੋ ਰਿਹਾ
ਸਾਲ ਤੋਂ
ਸਾਲ ਤੋਂ ਉੱਪਰ ਭਾਜੀ।
ਹੈਗਾ।
ਉੱਪਰ ਹੋ ਗਿਆ ਵੀਰੇ ਸਾਰਿਆਂ ਨੂੰ ਲਾਰੇ ਲਾਂਦੇ, ਅੱਜ ਟਿਕਟ ਬਣ ਜੂਗੀ, ਕੱਲ ਟਿਕਟ ਬਣ ਜੂਗੀ।
ਮਈ ਦੋ ਹਜ਼ਾਰ ਤੇਈ ਚ ਅਸੀਂ ਕੰਮ ਦਿੱਤਾ ਸੀ, ਅੱਜ ਮਈ ਦੋ ਹਜ਼ਾਰ ਪੱਚੀ ਚੱਲ ਰਿਹਾ,
ਹੂੰ
ਮੇਰੇ ਘਰ 'ਚ ਮੇਰੀ ਬੇਟੀ ਬਿਮਾਰ ਹੈ,
ਦੋ ਸਾਲ ਹੋ ਗਏ ਕੰਮ ਨੂੰ।
ਆਹ ਦੇਖੋ ਜੀ, ਆਹ ਨਕਲੀ ਟਿਕਟਾਂ ਹੈਗੀਆਂ।
ਮੇਰਾ ਹਸਬੈਂਡ ਬਿਮਾਰ ਹੈ, ਮੇਰੀ ਸੱਸ ਬਿਮਾਰ ਹੈ।
ਆਹ ਦੇਖੋ ਜੀ, ਆਹ ਸਕੋਟ ਦੀ ਟਿਕਟਾਂ ਦਿੱਤੀਆਂ ਸਾਨੂੰ।
ਆ ਲਓ ਜੀ ਨਕਲੀ ਟਿਕਟਾਂ, ਆਹ ਦੇਖ ਲਓ ਸਿੰਗਾਪੁਰ ਅਸੀਂ ਕਰਾਈ ਆ, ਆਹ ਰਹੀ ਟਿਕਟਾਂ ਜੀ।
ਇਹ ਤੁਸੀਂ ਚੈੱਕ ਨਹੀਂ ਕਰਾਈ ਜਦੋਂ ਤੁਹਾਨੂੰ ਟਿਕਟਾਂ ਆਈਆਂ? ਤੁਸੀਂ ਕਿੱਦਾਂ ਵਿਸ਼ਵਾਸ ਕਰ ਲਿਆ ਕਿ ਤੁਸੀਂ ਪੈਸੇ ਪੈਂਡਿੰਗ 'ਚ ਸ਼ੋ ਹੋ ਰਹੀਆਂ
ਨਹੀਂ, ਕਹਿੰਦੇ ਸ਼ਾਮੀ ਚੱਲਾਂਗੇ ਆਪਾਂ,
ਸ਼ਾਮੀ ਸ਼ਾਮੀ ਚੱਲਾਂਗੇ ਜੀ, ਸ਼ਾਮੀ
ਸੀਗੀਆਂ?
ਸ਼ਾਮੀ ਚੱਲਾਂਗੇ, ਅਸੀਂ ਪੈਕਿੰਗ ਕਰ ਲਈ ਹੈ।
ਚੱਲ- ਚੱਲਾਂਗੇ ਅਸੀਂ।
ਤੁਸੀਂ ਤੁਸੀਂ ਚੈਕਿੰਗ ਨਹੀਂ ਕੀਤੀ ਪਹਿਲੇ ਇਸ ਤੋਂ ਦੇਣ
ਆ ਲਓ,
ਨਹੀਂ ਨਹੀਂ, ਅਸੀਂ ਕੁਛ ਨਹੀਂ
ਤੋਂ ਪੈਸੇ ਦੇਣ ਤੋਂ ਪਹਿਲਾਂ ਇਹਨਾਂ ਦੀ ਤਫਤੀਸ਼ ਨਹੀਂ ਕਰਾਈ ਜਾਂ ਤਲਾਸ਼ ਨਹੀਂ ਕੀਤੀ?
ਨਹੀਂ ਜੀ, ਕੁਛ ਨਹੀਂ ਕੀਤਾ ਸੀਗਾ
ਵੀਰੇ ਮੈਂ ਲਾਇਸੈਂਸ ਚੈੱਕ ਕਰਾਇਆ ਤੁਸੀਂ ਇਹਨਾਂ ਦਾ?
ਨਹੀਂ, ਇਹਨਾਂ ਨੇ ਸਟੇਟਸ ਲਾਂਦੇ। ਨਹੀਂ ਨਹੀਂ, ਅਸੀਂ ਕੁਛ ਨਹੀਂ, ਇਹਨਾਂ ਦੇ ਵਿਸ਼ਵਾਸ ਤੇ ਹੀ ਕਾਫੀ ਜਣੇ ਆਂਦੇ ਜਾਂਦੇ।
ਆ ਲਓ ਜੀ, ਆਹ ਰਹੀ ਟਿਕਟਾਂ ਸਾਡੀ ਆਸਟ੍ਰੇਲੀਆ ਦੀ ਨਕਲੀਆਂ।
ਹੂੰ
ਬਸ ਇਹਨਾਂ ਨੇ ਇਹ ਕਹਿੰਦੇ ਅਸੀਂ ਤੁਹਾਡਾ ਕੰਮ ਬਣਵਾ।
ਵੀਰੇ ਮੈਂ ਕੀਤੀ ਸੀਗੀ ਚੈਕਿੰਗ,
ਤੇ ਅਸੀਂ ਕ- ਅਸੀਂ ਹਮੇਸ਼ਾ ਇਹਨਾਂ ਦੇ ਘਰੇ ਜਾਂਦੇ ਸੀ, ਕਹਿੰਦੇ ਨਹੀਂ ਤੁਸੀਂ ਅੱਜ ਨਹੀਂ ਕੱਲ ਜਾਓਗੇ, ਕੱਲ ਨਹੀਂ ਪਰਸੋਂ ਜਾਓਗੇ। ਅੱਜ ਮੇਰੀ ਬੇਟੀ ਬਿਮਾਰ ਹੋ ਗਈ, ਅੱਜ ਮੇਰਾ ਬੇਟਾ। ਇਹਨਾਂ ਨੇ ਆਪਣਾ ਕੰਮ ਖੋਲ੍ਹਿਆ ਹੈਗਾ ਹੈ। ਸਾਡੀ ਕਿੱਥੇ ਵੀ ਸੁਣਾਈ ਨਹੀਂ ਇਹਨਾਂ ਤੇ। ਵੱਡੇ ਵੱਡੇ ਕਹਿੰਦੇ ਸਾਡੇ ਵੱਡੀ ਵੱਡੀ ਪਹੁੰਚ ਹੈਗੀ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ। ਇਹ ਥੋੜੀ ਹੈਗਾ ਕਿ ਹਾਂ ਬਈ ਕਿੰਨੇ ਲੋ- ਗਰੀਬਾਂ ਦੇ ਲੋਕਾਂ ਦੇ ਪੈਸੇ ਖਾ ਕੇ ਬੈਠੇ ਆ ਤੇ ਇਹਨਾਂ ਦਾ ਕੋਈ ਮਤਲਬ ਨਹੀਂ ਬੰਦਾ ਵੀ ਪੈਸੇ ਅਸੀਂ ਦਈਏ। ਹੁਣ ਰਾਤ ਦੀ ਰਾਤ ਤਿੰਨ ਤਰੀਕ ਨੂੰ ਸਾਢੇ ਸੱਤ ਲੱਖ ਰੁਪਏ ਇੱਕ ਬੰਦੇ ਦਾ ਲੈ ਕੇ ਨਿਕਲੇ ਹੈਗੇ ਤੇ ਉਸ ਦਿਨ ਇਹਨਾਂ ਨੇ ਮਕਾਨ ਖਾਲੀ ਕੀਤਾ ਹੈਗਾ।
ਤੁਹਾਨੂੰ ਕਿੱਦਾਂ ਪਤਾ ਹੈ ਫਰਾਰ ਹੋ ਗਏ?
ਤਾਂ ਅਸੀਂ ਜਾ ਕੇ ਆਏ ਹਾਂ ਉੱਥੇ, ਸਵੇਰੇ ਫੋਨ ਸੁੱਚ ਆਫ ਹੈ ਤੇ ਮੈਂ ਤੇ ਘਰੇ ਜਾ ਕੇ ਆਈ ਆ ਘਰ।
ਕਦੋਂ ਦੀ ਗੱਲ ਹੈ?
ਐ ਮੈਂ ਕੱਲ ਜਾ ਕੇ ਆਈ, ਮੈਂ ਕੱਲ ਦੀ ਘੁੰਮਦੀ ਪਈ ਹੈਗੀ ਆ।
ਤੁਹਾਨੂੰ ਕਿੰਨੇ ਅ, ਦੇਰ ਹੋ ਗਈ ਚੱਕਰ ਲਾਉਂਦੇ ਉਹਨਾਂ ਦੇ ਘਰ ਦੇ ਜਾਂ ਆਫਿਸ ਦੇ?
ਦੋ ਸਾਲ।
ਅਸੀਂ ਤਾਂ ਦੋ ਸਾਲ ਹੋ ਗਏ, ਇਹ ਆਫਿਸ ਨਹੀਂ ਹੈ।
ਆਫਿਸ ਤਾਂ ਹੈਗਾ ਹੀ ਨਹੀਂ ਜੀ, ਫੁੱਦੂ ਬਣਾਇਆ ਆਫਿਸ। ਆਫਿਸ ਤਾਂ ਹੈਗਾ ਹੀ ਨਹੀਂ।
ਐਸਐਚਓ ਨੇ ਕਿਹਾ ਸੀਗਾ,
ਸਾਨੂੰ ਕਹਿੰਦਾ ਆਫਿਸ ਸਾਡਾ ਫਿਰੋਜ਼ ਗਾਂਧੀ ਮਾਰਕੀਟ ਆ ਜੀ, ਇਹ ਹੋਟਲ ਦੇ ਪਿੱਛੇ। ਅਸੀਂ ਉੱਧਰ ਜੇ ਹੈਗਾ ਹੀ ਨਹੀਂ ਕੋਈ ਹੋਟਲ।
ਐਸਐਚਓ ਨੇ ਕਿਹਾ ਸੀਗਾ ਤੁਹਾਡਾ ਲਾਇਸੈਂਸ ਲੈ ਕੇ ਆਇਓ ਦੋ ਨੰਬਰ ਥਾਣੇ, ਲਾਇਸੈਂਸ ਵੀ ਨਹੀਂ ਲੈ ਕੇ ਆਈ।
ਹੂੰ
ਕੁਰਸੀ ਤੇ ਐਵੇਂ ਆਰਾਮ ਨਾਲ ਬੈਠੀ ਸੀਗੀ ਜਿਵੇਂ ਉਹ ਕੋਈ ਵੱਡਾ ਅਫਸਰ ਹੋਵੇ,
ਸਾਡੀ
ਹੂੰ
ਅਸੀਂ ਬਾਹਰ ਖੜੇ ਆ।
ਤੇ ਅਸੀਂ ਬਾਹਰ ਏਦਾਂ ਖੜੇ ਹੈਗੇ ਹਾਂ।
ਹੂੰ
ਅਸੀਂ ਪੁੱਛਦੇ ਹਾਂਜੀ ਸਾਡਾ ਕੰਮ ਕਹੀ ਜੀ ਕੋਠੀ ਹੋ ਰਿਹਾ ਹੈਗਾ ਜੀ।
ਹੂੰ
ਸਾਨੂੰ ਸਾਢੇ ਨੌ ਵਜੇ ਕਹਿੰਦੇ ਘਰੇ ਜਾਓ ਜੀ ਆਪਣੇ, ਪੁਲਿਸ ਵਾਲੇ ਇਹ ਕਹਿੰਦੇ ਹੈਗੇ।
ਹੂੰ
ਅਸੀਂ ਦੋ ਨੰਬਰ ਥਾਣੇ ਗਿਆਰਾਂ ਵਜੇ ਤੋਂ ਲੈ ਕੇ ਦੁਪਹਿਰ ਦੇ ਰਾਤੀ ਨੌ ਦਸ ਵਜੇ ਤੱਕ ਉੱਧਰ ਹੀ ਸੀਗੇ।
ਹੂੰ ਅੱਛਾ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਬਸ ਸਾਡੀ ਹੈ ਨਾ, ਸਾਡੀ ਅਪੀਲ ਇਹੀ ਹੈਗੀ, ਸਾਨੂੰ
ਕੀ ਮਾਂ
ਇਨਸਾਫ ਮਿਲੇ।
ਇਨਾ ਇਨਸਾਫ ਮਿਲੇ ਬਸ, ਸਾਨੂੰ ਹੋਰ ਕੁਛ ਨਹੀਂ ਹੈਗਾ, ਬਸ ਉਹ ਮਿਲ ਜਾਵੇ।
ਤੁਸੀਂ ਹਾਂ
ਬਸ ਸਾਨੂੰ ਪੈਸੇ ਮਿਲ ਜਾਵੇ, ਸਾਨੂੰ ਕੋਈ ਮਤਲਬ ਨਹੀਂ ਹੈਗਾ ਕਿਸੇ ਤੋਂ।
ਹੂੰ
ਬਸ ਉਹ ਸ- ਅਸੀਂ ਨਹੀਂ, ਕਾਫੀ ਜਣੇ ਹੋਰ ਵੀ ਹੈਗੇ ਹੈ,
ਆ ਵੀ ਆ ਜੀ
ਟੋਟਲ ਕਿੰਨੇ ਕੁ ਜਾਣੇ ਹੈਗੇ ਨੇ ਠੱਗੀ ਦਾ ਸ਼ਿਕਾਰ ਹੋਏ ਨੇ?
ਕਾਫੀ ਜਣੇ ਹੈ, ਕਿੰਨੇ ਬਤਾਵਾਂ ਮੈਂ।
ਭਾਜੀ, ਮੈਂ ਦੱਸਦਾ ਜੀ ਕਿੰਨੇ ਬੰਦੇ ਆ। ਘੱਟੋ ਘੱਟ ਵੀ ਪੰਜਾਹ ਬੰਦੇ ਆ, ਪੰਜਾਹ ਬੰਦੇ ਲੁਧਿਆਣੇ ਲੁਧਿਆਣੇ ਦੇ।
ਪੰਜਾਹ ਬੰਦੇ ਆ। ਤੇ ਪੰਜਾਹ ਬੰਦਿਆਂ ਨੂੰ ਪਤਾ ਨਹੀਂ ਲੱਗਿਆ ਕਿ ਇਹਦੇ ਹੀ ਫਰਾਡ?
ਹਜੇ ਅੱਧਿਆਂ ਨੂੰ ਪਤਾ ਚੱਲਿਆ।
ਨਹੀਂ ਜੀ ਨਹੀਂ,
ਭਾਜੀ ਬਹੁਤ ਮਿੱਠੀ ਹੈ, ਕਿਸੇ ਨੂੰ ਨਹੀਂ ਪਤਾ ਲੱਗਿਆ।
ਬਹੁਤ ਮਿੱਠੀ ਆ ਵੀਰੇ, ਬਹੁਤ ਮਿੱਠੀ ਆ।
ਹੁਣੇ ਤਾਂ ਅੱਧੇ ਨੂੰ ਵੀ ਨਹੀਂ ਪਤਾ,
ਹੂੰ
ਆਹ ਦੇਖੋ ਇਹ ਅੱਗੇ ਆਓ ਭਾਈ, ਅੱਗੇ ਆਓ, ਅੱਗੇ ਆਓ।
ਅੱਧੇ ਬੰਦੇ ਨੂੰ ਵੀ ਨਹੀਂ ਪਤਾ। ਆਹ ਦੇਖੋ ਜੀ, ਆਹ ਰੇ ਆਹ ਰੇ ਜੀ ਸ਼ਿਕਾਰ ਹੋਏ।
ਆਹ ਸ਼ਿਕਾਰ ਹੋਏ ਨਵੇਂ ਨੇ, ਇਹ ਨਵੇਂ ਨੇ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਮੈਂ ਭਾਈ ਇੱਕ ਲੱਖ ਸੈਂਤੀ ਹਜ਼ਾਰ ਪੰਜ ਸੌ।
ਸਾਈ ਦਿੱਤੀ ਸੀ ਜਾਂ ਪੂਰੀ ਪੇਮੈਂਟ ਦਿੱਤੀ ਸੀ?
ਨਹੀਂ ਸਰ, ਇਹਨਾਂ ਨੂੰ ਮਤਲਬ ਅਲੱਗ ਅਲੱਗ ਪੇਮੈਂਟਾਂ ਦਿੱਤੀਆਂ ਚਾਰ ਟਾਈਮ ਦੇ ਵਿੱਚ।
ਪੱਕੇ ਦੇ ਤੌਰ ਤੇ ਹੈਗੀ ਤੁਹਾਡੇ ਕੋਲ?
ਕੁਛ ਸਰ ਪੱਕੇ ਤੌਰ 'ਤੇ ਮੇਰੇ ਕੋਲ ਹੈਗਾ ਲੱਖ ਰੁਪਏ ਦੀ ਉਹ ਹੈਗੀ ਆ ਉਹ ਟ੍ਰਾਂਜੈਕਸ਼ਨ, ਬਾਕੀ ਸਰ ਕੈਸ਼ ਕਹਿੰਦੀ ਮੈਨੂੰ ਦਿਓ।
ਤੇ ਬਾਕੀ ਕਿੱਦਾਂ ਦਿੱਤੇ ਸੀਗੇ? ਕੈਸ਼ ਦਿੱਤੇ ਸੀਗੇ।
ਕਹਿੰਦੀ ਮੇਰੀ ਟ੍ਰਾਂਜੈਕਸ਼ਨ
ਹਾਂਜੀ ਹਾਂਜੀ
ਤੇ ਤੁਸੀਂ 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 ਜਾਂਚ ਨਹੀਂ ਕਰਾਈ ਇਸ ਕੰਪਨੀ ਦੀ ਜਾਂ ਇਮੀਗ੍ਰੇਸ਼ਨ ਜਿਹੜੇ ਇਹ ਲਾਇਸੈਂਸ
ਨਹੀਂ ਚੱਲਦੀ ਹੈਗੀ।
ਸਰ ਐਕਚੁਅਲੀ ਉਹ ਬੋਲਦੀ ਇੱਦਾਂ ਸੀ ਕਿ ਸਾਨੂੰ ਅਸੀਂ ਆਖਿਆ ਚੱਲ ਠੀਕ ਹੈ ਕੰਮ ਹੋ ਰਿਹਾ, ਸਾਨੂੰ ਤਾਂ ਇਹ ਵੀ ਚੱਲ ਕੰਮ ਹੋ ਜਾਵੇ, ਅਸੀਂ ਕਿਉਂ ਕ- ਇਸ 'ਚ ਵਿਸ਼ਵਾਸ ਦੇ ਤੌਰ 'ਤੇ।
ਲੂਸੈਂਸ ਦੀ? ਹੂੰ ਇੱਕ ਵਿਸ਼ਵਾਸ ਦੇ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵਿਸ਼ਵਾਸ ਜਿਹੜਾ ਕੀ ਹੈ ਖੰਡਿਤ ਕੀਤਾ ਗਿਆ ਵਾ?
ਸਰ ਕੀ ਕਹਿ ਸਕਦੇ, ਇਸ 'ਤੇ ਵਿਸ਼ਵਾਸ ਦੇ ਤੌਰ 'ਤੇ ਕਰ ਲਿਆ ਕਿ ਚਲੋ।
ਤੁਸੀਂ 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 ਅਹ, ਕਿੱਥੋਂ ਦੀ ਇੰਤਜ਼ਾਮ ਕੀਤੇ ਸੀ ਪੈਸੇ?
ਸਰ ਇਹ ਯੂਕੇ ਵਾਸਤੇ।
ਯੂਕੇ ਵਾਸਤੇ?
ਹਾਂਜੀ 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 ਸਰ।
ਉੱਥੇ ਯੂਕੇ ਜਾਣਾ ਸੀਗਾ? ਤੁਸੀਂ ਜਾਣਾ ਸੀ, ਕਿਸੇ ਨੇ ਜਾਣਾ ਸੀ?
ਨਹੀਂ ਸਰ, ਮੈਂ ਹੀ ਜਾਣਾ ਸੀਗਾ।
ਤੁਸੀਂ ਜਾਣਾ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਘੁੰਮਣ ਜਾਣਾ ਸੀਗਾ ਜਾਂ ਸਟੱਡੀ ਬੇਸ ਤੇ?
ਅਤੇ ਬਾ ਨਹੀਂ ਸਰ, ਕਹਿ ਰਹੀ ਵਰਕ ਵੀਜ਼ਾ ਲਗਵਾਉਂਗੀ ਮੈਂ ਤੁਹਾਡਾ।
ਵਰਕ ਵੀਜ਼ਾ ਤੇ ਲਿਆਓਗੇ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
ਵੀਰੇ ਮੇਰਾ ਨਾਮ ਮਨੀਸ਼ ਹੈਗਾ, ਮੈਂ ਇਸਲਾਮਗੰਜ ਦਾ ਰਹਿਣ ਵਾਲਾ ਹਾਂ।
ਹੂੰ ਤੁਸੀਂ ਕਿੰਨੇ ਪੈਸੇ ਦਿੱਤੇ?
ਜਿੱਦਾਂ ਨੂਨ ਚ ਦੱਸਿਆ ਏ, ਮੇਰਾ ਟੋਟਲ ਹੈਗਾ ਚਾਰ ਪੌਣੇ ਚਾਰ ਲੱਖ ਦੇ ਕਰੀਬ ਆ।
ਕਿੱਥੇ ਜਾਣਾ ਸੀਗਾ?
ਜਿਹੜਾ ਮੇਰਾ ਪੂਰਾ ਪੱਕਾ ਕੰਮ ਆ, ਜਿਹੜਾ ਪੱਕੀ ਪੇਮੈਂਟ ਦਿੱਤੀ ਹੈ ਮੇਰੇ ਇੱਕ ਲੱਖ ਵੀਹ ਹਜ਼ਾਰ ਮੇਰੇ ਕੋਲ ਪਿਆ ਪੂਰਾ ਸਬੂਤ।
ਕਿੱਥੇ ਜਾਣਾ ਸੀਗਾ?
ਆਸਟ੍ਰੇਲੀਆ ਉਹਦਾ ਕਰਾਉਣਾ ਸੀਗਾ ਇਹਨੇ ਵਰਕ ਵੀਜ਼ੇ ਦਾ, ਪੂਰਾ ਮੇਰਾ ਸਾਲ ਖਰਾਬ ਕਰਤਾ।
ਹੂੰ ਹੂੰ
ਮੇਨ ਤਾਂ ਹੁੰਦਾ ਕਿ ਸਟੂਡੈਂਟ ਦਾ ਕਿ ਸਾਲ ਖਰਾਬ ਨਾ ਹੋਵੇ, ਕਿਉਂਕਿ ਸਾਲ ਦਾ ਬਹੁਤ ਉਹ ਹੁੰਦਾ,
ਹੂੰ
ਇਹਨਾਂ ਨੇ ਸਾਡਾ ਮਜ਼ਾਕ ਬਣਵਾ ਦਿੱਤਾ ਪੂਰੀ ਦੁਨੀਆ 'ਚ।
ਕਿਉਂਕਿ ਸਟੱਡੀ ਵੀ ਪਿੱਛੇ ਹੋ ਗਈ ਤੇ ਮੈਂ ਖੁਦ ਹੁਣ ਪਿੱਛੇ ਚੱਲ ਰਿਹਾ ਵਾਂ। ਇੰਨੀ ਮਿੱਟੀ ਸੀਗੀ, ਅੱਜ ਹੋ ਜਾਊਗਾ, ਕੱਲ ਹੋ ਜਾਊਗਾ। ਲਾਸਟ ਟਾਈਮ ਜਦੋਂ ਮੇਰੀ ਫਲਾਈਟ ਕਰਾਈ ਸੀ, ਇਹਨੇ ਕਹਿੰਦੀ ਸੀਗੀ ਅਪ੍ਰੈਲ ਚ, ਮਈ ਚ ਫਾਈਲ ਲਵਾਈ ਸੀਗੀ, ਵੀਜ਼ਾ ਆ ਗਿਆ ਸੀ ਜੂਨ ਚ, ਕਹਿੰਦਾ ਜੁਲਾਈ ਤੇਰੀ ਉਹ ਕਰਾ ਦਾਂਗੇ ਫਲਾਈਟ। ਫਿਰ ਕਹਿੰਦੀ ਤੂੰ ਇਹਨਾਂ ਰੱਖੜੀ ਬੰਧਾ ਕੇ ਚੱਲ ਜੀ। ਉਸ ਤੋਂ ਬਾਅਦ ਗਿਆਰਾਂ ਨਵੰਬਰ ਨੂੰ ਮੇਰੀ ਫਲਾਈਟ ਸੀਗੀ, ਸਕੂਟ ਤੋਂ ਕਰਾਈ ਸੀਗੀ, ਉੱਥੋਂ ਆਪਣਾ ਅੰਮ੍ਰਿਤਸਰ ਤੋਂ ਲੈ ਕੇ ਐਡੀਲੇਡ ਤੇ ਹੋਈ ਸੀ। ਉਸ ਟਾਈਮ ਦਸ ਨਵੰਬਰ ਨੂੰ ਮੈਨੂੰ ਕਹਿੰਦੇ ਕਹਿੰਦੇ ਪੀਸੀਸੀ ਜ਼ਰੂਰੀ ਆ। ਉਹਦੇ ਕਰਕੇ ਮੈਂ ਦਸ ਹਜ਼ਾਰ ਦੇ ਕੇ ਪੀਸੀਸੀ ਅਰਜੈਂਟ ਚ ਕਢਵਾਈ ਹਫਤੇ 'ਚ, ਠੀਕ ਆ। ਉਸ ਤੋਂ ਬਾਅਦ ਮੈਨੂੰ ਲਾਰੇ ਲਾਉਂਦੀ ਰਹੀ। ਮੇਰਾ ਉਹ ਜਿਹੜਾ ਏਜੰਟ ਆ, ਉਹਦਾ ਉਹ ਮਰ ਗਿਆ, ਕਦੇ ਮੇਰੇ ਐਕਸੀਡੈਂਟ ਹੋ ਗਿਆ, ਮੇਰੀ ਜ- ਅਹ ਜਵਾਕ ਦਾ ਚੁੱਲ੍ਹਾ ਟੁੱਟ ਗਿਆ, ਪਤਾ ਨਹੀਂ ਕੀ ਕੀ। ਬੜੀ ਪਿਆਰ ਨਾਲ ਕਹਿੰਦੀ ਸੀਗੀ ਕਿ ਆਹ ਕਰ ਲਓ, ਆਹ ਕਰ ਲਓ। ਆਪਣਾ ਇੱਕ ਹੁੰਦਾ ਕਿ ਚਲੋ ਕੋਈ ਨਾ, ਥੋੜਾ ਟਾਈਮ ਹੋਰ ਸਹੀ, ਪਰ ਆਪਾਂ ਪਹੁੰਚ ਜਾਂਗੇ। ਸਾਰਾ ਸਾਰੇ ਹੀ ਮਤਲਬ ਝੂਠ ਆ। ਹੁਣ ਅੰਕਲ ਕਹਿ ਰਿਹਾ ਕਿ ਮੈਨੂੰ ਪਤਾ ਹੀ ਨਹੀਂ ਹੈਗਾ। ਜਦੋਂ ਅਸੀਂ ਤਿੰਨ ਲੱਖ ਕਹਿ ਦਿੱਤੇ ਸੀਗੇ, ਲੱਖ ਰੁਪਏ ਦਾ ਸੀਗਾ ਡਾਲਰਾਂ ਦਾ, ਠੀਕ ਆ। ਉਹ ਕਹਿੰਦੀ ਸੀ ਕਿ ਮੇਰਾ ਡਾਲਰ ਆਉਂਦੇ ਉਧਰੋਂ ਆਪਣਾ ਹਰਿਆਣੇ ਤੋਂ, ਅ, ਹਰਿਆਣੇ ਦਾ ਮੈਨੂੰ ਨਾਂ ਯਾਦ ਨਹੀਂ ਆ ਰਿਹਾ ਕਿੱਧਰੋਂ ਆ ਰਹੇ ਸੀਗੇ, ਉਹਦੇ ਲੱਖ ਰੁਪਏ ਦਿੱਤੇ ਆ। ਔਰ ਜਿਹੜਾ ਆਪਣਾ ਡ- ਉਹ ਹੁੰਦੇ ਆ ਮੈਡੀਕਲ ਵਗੈਰਾ ਦੇ ਹੋ ਗਏ ਆ, ਦੋ ਤਿੰਨ ਹੋਰ ਡਾਕੂਮੈਂਟ ਦੇ ਸੀਗੇ, ਕਹਿੰਦੇ ਆ ਕੈਸ਼ ਲੱਗਣੇ ਆ, ਠੀਕ ਆ। ਹੁਣ ਸਾਰੇ ਹੀ ਪੈਸੇ ਲੈ ਕੇ ਸਾਰੇ ਭੱਜ ਗਏ ਆ। ਲਾਸਟ ਚ ਵੀਜ਼ਾ ਵੀ ਸਾਨੂੰ ਨਕਲੀ ਦੇਤਾ, ਸਭ ਕੁਝ ਨਕਲੀ ਦੇਤਾ, ਕਿਸੇ ਕੋਲ ਕੋਈ ਸੁਣਵਾਈ ਨਹੀਂ ਹੋ ਰਹੀ ਆ। ਪੁਲਿਸ ਵਾਲੇ ਕੋਲ ਜਾਂਦੇ ਆ, ਇਹਦੇ ਨਾਲ ਵੀ ਗੱਲ ਕੀਤੀ ਸੀਗੀ ਜਦੋਂ ਅਸੀਂ ਸਵੇਰੇ ਆਏ ਸੀਗੇ, ਬੜੀ ਹੁਣ ਤਾਂ ਤੁਹਾਡੇ ਨਾਲ ਬੜੀ ਪਿਆਰ ਨਾਲ ਬੋਲ ਰਿਹਾ ਸੀਗਾ। ਜਦੋਂ ਸਵੇਰੇ ਆਏ ਸਾਨੂੰ ਗਾਲਾਂ ਕੱਢਦਾ ਪਿਆ ਸੀਗਾ, ਕਹਿੰਦਾ ਕੀ ਕਰ ਲਓਗੇ ਤੁਸੀਂ, ਅਸੀਂ ਤਾਂ ਸਭ ਕੁਝ ਚਾੜਿਆ, ਤੁਸੀਂ ਕੀ ਕਰ ਲਓਗੇ, ਜਾਓ ਜੋ ਮਰਜ਼ੀ ਕਰ ਲਓ।
ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ?
ਵੀਰੇ, ਪਹਿਲੇ ਤਾਂ ਪ੍ਰਸ਼ਾਸਨ ਦੀ ਗਲਤੀ ਐ, ਇੱਦਾਂ ਦੇ ਬੰਦਿਆਂ ਨੂੰ ਤੁਸੀਂ ਕਿਉਂ ਨਹੀਂ ਕਰਦੇ? ਜਦੋਂ ਇੰਨੀ ਠੱਗੀਆਂ ਵੱਜਦੀ ਪਈਆਂ, ਤੁਸੀਂ ਕਿਉਂ ਨਹੀਂ ਕਰਦੇ ਪਏ? ਸਰਕਾਰ ਕਰਦੀ ਕੀ ਪਈ ਆ? ਤੁਸੀਂ ਕਹਿੰਦੇ ਇੱਕ ਥਾਂ ਅਸੀਂ ਉਹ ਕਰਨੀ ਆ, ਨਸ਼ਾ ਮੁਕਤੀ ਵਾਲਾ ਕਰਨਾ, ਆਹ ਕਰਨਾ, ਆਹ ਕਰਨਾ, ਕਰਨਾ ਕੀ ਆ ਤੁਸੀਂ? ਕੀਤਾ ਕੀ ਹੈ ਹਜੇ ਤੱਕ? ਆਹ ਲੋਕੀ ਆਮ ਏਦਾਂ ਹੀ ਘੁੰਮਦੇ ਪਏ। ਇਹਦੇ ਮਹਿਕ ਓਵਰਸੀਜ਼ ਦੇ ਨਾਂ ਤੋਂ ਕੀਤਾ ਪਿਆ ਸੀਗਾ ਕੰਮ ਆਪਣਾ, ਕਹਿੰਦੀ ਮਹਿਕ ਓਵਰਸੀਜ਼ ਆ ਮੇਰਾ ਹੈਗਾ, ਕੀ ਕਹਿੰਦੇ, ਟਿਊਸ਼ਨ ਮਾਰਕੀਟ ਆਫਿਸ ਆ। ਘਰੇ ਆਪ ਬੁਲਾ ਕੇ ਕਹਿੰਦੀ ਘਰੇ ਮੈਂ ਇਸ ਲਈ ਬੁਲਾਉਂਦੀ ਤਾਂ ਕਿ ਲੋਕਾਂ ਨੂੰ ਵਿਸ਼ਵਾਸ ਹੋਵੇ। ਇਹਦਾ ਇਹਦਾ ਹਸਬੈਂਡ ਆਪ ਸਭ ਕੁਝ ਵੀਰੇ, ਜਿਹੜੀ ਆ ਇਹਨਾਂ ਦੀ ਜਿਹੜੀ ਸੱਸ ਐਡ ਜਿਹੜੀ ਬਿਮਾਰ ਹੈ ਨਾ, ਸਭ ਕੁਝ ਵੀਰੇ, ਸਭ ਕੁਝ ਕਹਿੰਦੇ ਨਾ ਕਿ ਆਪਾਂ ਹਾਂ ਵੀ ਆਹ ਠੀਕ ਆ, ਕਿੰਨਾ ਮਰਜ਼ੀ ਮਾਈਂਡ 'ਚ ਚਲਾ ਲੇ ਬੰਦਾ, ਪੜ੍ਹਿਆ ਲਿਖਿਆ ਵੀ ਹੁੰਦਾ ਨਾ, ਕਹਿੰਦਾ ਇੰਨਾ ਬੰਦਾ ਪਿਆਰ ਨਾਲ ਬੋਲ ਰਿਹਾ ਯਾਰ ਸਹੀ ਹੋਊਗਾ ਜਦੋਂ ਘਰੇ ਜਾ ਰਹੇ ਆਪਾਂ, ਪਰ ਐਡਾ ਵੀ ਨਹੀਂ ਹੁੰਦਾ।
ਇੱਕ ਝੂਠਾ ਪਰਦਾ ਦਿਖਾਇਆ ਗਿਆ ਤੁਹਾਨੂੰ, ਝੂਠੀ ਝੂਠੀ ਕਹਾਣੀ ਦਿਖਾਈ ਗਈ ਤੁਹਾਨੂੰ, ਇੱਕ ਝੂਠੀ ਕਹਾਣੀ ਦਿਖਾਈ ਗਈ। ਬਹੁਤ ਜ਼ਿਆਦਾ ਝੂਠਾ, ਬਹੁਤ ਜ਼ਿਆਦਾ। ਉਹ ਵੀ ਝੂਠਾ। ਮੌਕੇ ਮੌਕੇ ਤੇ ਹੁਣ ਅ, ਪ੍ਰ- ਪ੍ਰਸ਼ਾਸਨ ਦੇ ਪਹੁੰਚੇ ਪੁਲਿਸ ਵਾਲੇ, ਕੀ ਕੀ ਕਿਹਾ ਉਹਨਾਂ ਨੇ? ਕੀ
ਕਿੰਨੀ ਟਾਈਮ ਬਾਅਦ ਤਾਂ ਪਹੁੰਚੀ ਹੈ ਵੀਰੇ ਤੁਹਾਡੇ ਸਾਹਮਣੇ, ਛੇ ਘੰਟੇ ਹੋ ਗਏ ਸਾਨੂੰ।
ਹੂੰ
ਆਹ ਕਹਿ ਰਿਹਾ ਮੈਂ ਝੂਠਾ ਨਹੀਂ ਹੈਗਾ, ਤਿੰਨ ਤਰੀਕ ਨੂੰ ਰਾਤੀ ਮਕਾਨ ਖਾਲੀ ਕਰਤਾ ਤੁਸੀਂ। ਜੇ ਤੂੰ ਝੂਠਾ ਨਹੀਂ ਹੈਗਾ, ਤੂੰ ਸਾਨੂੰ ਪਹਿਲਾਂ ਦੱਸ ਦੇ ਕਿ ਮੇਰੇ ਮੁੰਡੇ ਵਾਲੇ ਏਦਾਂ ਕੰਮ ਕਰਦੇ, ਅਸੀਂ ਨਾ ਕਰਾਵਾਂਗੇ। ਜੇ ਤੂੰ ਝੂਠਾ ਨਹੀਂ ਹੈਗਾ, ਤੂੰ ਮਹੱਲੇ ਦੱਸ ਗਿਆ ਅਸੀਂ ਮਕਾਨ ਖਾਲੀ ਕਰਤਾ, ਉਧਰ ਹੈਗੇ ਆ ਬੰਦੇ, ਭੇਜ ਦਿਓ ਜੇ ਆਓਗੇ ਗੱਲ ਕਰ ਲਾਂਗੇ।
ਮੈਂ ਫੋਨ ਕਰੀ, ਫੋਨ ਕੋ ਨਹੀਂ ਚੱਕਿਓ।
ਹੁਣ ਕੈਸ਼ ਵੀ ਆਪ ਗਿਣਦਾ ਸੀਗਾ, ਹੁਣ ਕਹਿੰਦਾ ਮੈਨੂੰ ਤਾਂ ਸਭ ਪਤਾ ਹੀ ਨਹੀਂ। ਕਹਿੰਦਾ ਮੇਰਾ ਉਹਦਾ ਮੁੰਡੇ ਦਾ ਵਿਆਹ ਹੋਇਆ, ਮੈਂ ਪੰਦਰਾਂ ਸਾਲ ਸਹੁਰੇ ਨਹੀਂ ਗਿਆ। ਜਾਂ ਤਾਂ ਤੇਰਾ ਮੁੰਡਾ ਨਹੀਂ ਹੈਗਾ ਜਾਂ ਤੂੰ ਉਹਦਾ ਪਿਓ ਨਹੀਂ ਹੈਗਾ, ਕੱਲਾ ਮੁੰਡਾ ਸਹੁਰੇ ਨਹੀਂ ਜਾਊਗਾ। ਕਹਿੰਦਾ ਜਲੰਧਰ ਹੈਗੇ, ਜਲੰਧਰ ਦੱਸਦਾ ਸੀ ਸਹੁਰੇ ਕਿੱਥੇ ਆ, ਸਾਰਿਆਂ ਨੂੰ ਪਤਾ ਹੁੰਦਾ।
ਇਹਨੇ ਤਾਂ ਭਾਈ ਰਿਸ਼ਤੇਦਾਰ ਤੇ ਹਰੇਕ ਬੰਦੇ ਨੂੰ ਪਤਾ ਹੁੰਦਾ, ਬੱਚੇ ਬੱਚੇ ਨੂੰ।
ਸਭ ਕਾਰਵਾਈ ਇੱਕ ਤਾਂ ਪਹਿਲਾਂ ਸਾਡੀ ਪੇਮੈਂਟਾਂ ਦਵਾਓ ਵੀ ਵਾਪਸ, ਕਿਉਂਕਿ ਅਸੀਂ
ਕੀ ਕਾਰਵਾਈ ਕੀ ਚਾਹੁੰਦੇ ਹੋ ਹੁਣ?
ਇਹਨਾਂ ਦੇ
ਵੀ ਲੋਨ ਤੇ ਚੱਕ ਚੱਕ ਕੇ ਦਿੱਤੇ, ਵਿਆਜ ਤੇ ਚੱਕ ਕੇ ਦਿੱਤੇ, ਸਾਨੂੰ ਪਤਾ ਕਿਸੇ ਕੀ ਜਵਾਬ ਦਿੰਨੇ ਆ।
ਮੈਂ ਮਸਲ ਫਾਈਨੈਂਸ ਤੇ ਭਾਜੀ ਚੱਕ ਕੇ ਦਿੱਤੇ ਹੈਗੇ ਪੈਸੇ।
ਮੇਰੀ ਦਾਦੀ ਹੁਣ ਐਡਮਿਟ ਹੈਗੀ ਹੈ ਜੇਐਲ ਬੱਸੀ ਹਸਪੀਟਲ, ਜਾ ਕੇ ਪੁੱਛ ਲਓ ਮਨੀ ਦੇਵੀ ਨਾਥ, ਸਾਢੇ ਤਿੰਨ ਲੱਖ ਰੁਪਏ ਬਿੱਲ ਹੋ ਚੁੱਕਿਆ ਅੱਜ ਦਾ।
ਅਸੀਂ ਇੱਧਰ ਪਰੇਸ਼ਾਨ ਹੋ ਰਹੇ ਕਿ ਇੱਧਰ ਦੇਖਾਂ ਮੈਂ।
ਹੂੰ ਸੋ ਬਿਲਕੁਲ ਲੋਕਾਂ ਦੇ ਵਿੱਚ ਰੋਸ ਹੈ। ਕਿਹਾ ਜਾ ਰਿਹਾ ਹੈ ਮਾਸਟਰਮਾਈਂਡ ਇੱਕ ਮਹਿਲਾ ਜਿਹੜੀ ਕਿ ਟਰੈਵਲ ਏਜੰਟ, ਇਮੀਗ੍ਰੇਸ਼ਨ ਏਜੰਟ ਦਾ ਕੰਮ ਕਰਦੀ ਸੀ, ਉਸ ਇਹ ਇਹ ਆਮ ਜਨਤਾ, ਆਮ ਲੋਕਾਂ ਨੂੰ ਆਪਣੀ ਝਾਂਸੇ ਵਿੱਚ ਲੈ ਕੇ ਕਰੋੜਾਂ ਰੁਪਏ ਲੈ ਕੇ, ਜਦੋਂ ਬਲੈਕ ਆਊਟ ਹੁੰਦਾ ਸੀ, ਤਣਾਅਪੂਰਨ ਮਾਹੌਲ ਬਣੇ ਦੋ ਦੇਸ਼ਾਂ ਦੇ ਵਿੱਚ, ਉਦੋਂ ਮੌਕੇ ਤੋਂ ਫਰਾਰ ਹੋ ਗਈ, ਕਰੋੜਾਂ ਰੁਪਏ ਲੈ ਕੇ ਫਰਾਰ ਹੋ ਗਈ। ਤੇ ਹੁਣ ਪੁਲਿਸ ਇਹਦੇ ਵਿੱਚ ਛਾਣਬੀਨ ਕਰ ਰਹੀ ਹੈ, ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕਰ ਰਹੀ ਹੈ। ਇਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਬੜੇ ਪਿਆਰ ਦੇ ਨਾਲ, ਬੜੇ ਪਿਆਰ ਦੇ ਨਾਲ ਫੁਸਲਾਇਆ ਜਾਂਦਾ ਸੀਗਾ। ਇਹ ਤਸਵੀਰ ਹੈ, ਇਹ ਇਹ ਉਸ ਮਹਿਲਾ ਦਾ ਘਰ ਵਾਲਾ ਵਾ।
ਆਹ ਬੰਦਾ ਹੈਗਾ, ਇਹ ਉਹਦਾ ਘਰ ਵਾਲਾ ਹੈਗਾ।
ਦੇਖ ਸਕਦੇ ਹੋ ਤਸਵੀਰ ਦੇ ਵਿੱਚ ਮਜਿੰਦਰ
ਇਹਦਾ ਨਾਂ ਅਸਲੀ ਮਨਿੰਦਰ ਹੈ, ਮਿੱਕੀ ਨਾਂ ਦਾ ਨਾਂ ਚੱਲਦਾ ਸੀਗਾ ਇਹਦਾ।
ਇੱਕ ਮਿੰਟ, ਇੱਕ ਮਿੰਟ,
ਮ- ਦੋ ਦੋ ਨਾਮ ਪ੍ਰਕਾਰ ਦੇ ਦੱਸੇ ਗਏ, ਠੱਗੀ ਦਾ ਸ਼ਿਕਾਰ ਬਣੇ।
ਆਹ ਜਨਾਨੀ ਹੈਗੀ ਹੈ।
ਦੇਖ ਸਕਦੇ ਹੋ ਕਿਸ ਤਰ੍ਹਾਂ ਮਾਸਟਰ ਮਾ- ਮਾਸਟਰ ਗਿਰੀ ਕੀਤੀ, ਟਰੈਵਲ ਏਜੰਟ ਬਣ ਕੇ ਲੋਕਾਂ ਦੇ ਨਾਲ ਠੱਗੀ ਠੱਗੀ ਕੀਤੀ, ਐਡੀ ਵੱਡੀ ਠੱਗੀ ਕਰਕੇ Ludhiana ਸ਼ਹਿਰ ਤੋਂ ਫਰਾਰ ਹੋ ਗਈ। ਦੋ ਜੀ, ਅੱਜ ਤੁਸੀਂ ਹਬੀਬੀ ਰੋਡ ਦੇ ਵਿੱਚ ਗਲੀ ਦੇ ਵਿੱਚ ਪਹੁੰਚੇ ਹੋ, ਇਹ ਇੱਥੇ ਹੰਗਾਮਾ ਵੀ ਕਾਫੀ ਹੋਇਆ, ਕੀ ਪੂਰਾ ਮਾਮਲਾ ਹੈ?
ਮਾਮਲਾ ਪੈਸਾ ਲੈਣ ਦੇਣ। ਮਾਨਯੋਗ ਸੀਪੀ ਸਾਹਿਬ ਨੇ ਬਕਾਇਦਾ ਆਰਡਰ ਕੀਤਾ ਵੀ ਪੁਲਿਸ ਜਿਹੜੀ ਮੁਕਾਮੀ ਪੁਲਿਸ ਉਹ ਪੈਸੇ ਦੇ ਸੰਬੰਧ ਚ ਕੋਈ ਗੱਲਬਾਤ ਨਹੀਂ ਕਰੂਗੀ। ਇਹ ਕਹਿੰਦੇ ਨੇ ਕਿ ਅਸੀਂ ਜਿਹੜੇ ਜਿਨ੍ਹਾਂ ਦੇ ਜਿਹਨਾਂ ਬੱਚੇ ਪੈਸੇ ਲੈਣੇ ਆ, ਜਿਹਨਾਂ ਕੋਲ ਲੈਣੇ ਆ, ਉਹ ਏਜੰਟੀ ਦਾ ਕੰਮ ਬੰਦੇ ਕਰਦੇ ਨੇ।
ਜੀ।
ਅੱਜ ਉਹ ਉਹਦਾ ਅਹ, ਮਾਂ ਪਿਓ ਇੱਥੇ ਸੀਗਾ, ਰਿਸ਼ਤੇਦਾਰ ਦੇ ਘਰ 'ਚ ਸੀਗਾ ਤੇ ਉੱਥੇ ਪੈਸੇ ਲੈਣ ਦੇ ਚੱਕਰ 'ਚ ਸਾਰੇ ਇਕੱਠੇ ਹੋਏ ਨਾ।
ਜੀ। ਜੀ।
ਬਾਕੀ ਉਹਨੂੰ ਟਾਈਮ ਥਾਣੇ ਦਾ ਮੈਂ ਟਾਈਮ ਦੇ ਦਿੱਤਾ ਵਾ, ਥਾਣੇ ਆ ਜਾਓ, ਉਹਦੀ ਪੜਤਾਲ ਕਰ ਲੈਂਦੇ ਆ ਤੇ ਜਿਹਨਾਂ ਦੇ ਪੈਸੇ ਪੱਕੇ 'ਚ ਗਏ ਨਾ, ਉਹ ਪੜਤਾਲ ਤੋਂ ਪਤਾ ਲੱਗੂਗਾ ਵੀ ਪੈਸੇ ਕਿੱਦਾਂ ਦਿੱਤੇ, ਕਿੱਦਾਂ ਨਹੀਂ ਦਿੱਤੇ।
ਜੀ ਜੀ। ਸੁਲੱਖਣ ਜੀ, ਕੋਈ ਘਰ ਦੇ ਵਿੱਚ ਸੁਰਾਗ ਜਾਂ ਮਾਪਿਓ ਨਾਲ ਗੱਲਬਾਤ ਜਾਂ ਕੋਈ ਵਿਅਕਤੀ ਮਿਲਿਆ ਤੁਹਾਡੇ?
ਇਹਨਾਂ ਦੱਸ ਮਾਂ ਪਿਓ ਦਾ ਮਿਲਿਆ, ਪਿਓ ਮਿਲਿਆ, ਮਾਂ ਵੀ ਬਿਮਾਰ ਆ, ਪਿਓ ਵੀ ਬਿਮਾਰ ਆ। ਉਹ ਕਹਿੰਦਾ ਸੀ ਵੀ ਜਿਹੜਾ ਮੁੰਡਾ ਤੇ ਨੂੰਹ ਹੈ ਬੇਦਖਲ ਕੀਤੀ ਆ।
ਹੂੰ ਬੇਦਖਲ ਕੀਤੀ।
ਜਿਹੜੀ ਇਹ ਜਗ੍ਹਾ ਆ, ਕਹਿੰਦੇ ਮੇਰੇ ਸਾਲੇ ਦੀ ਆ, ਸਾਲਾ ਹੀ ਮਰ ਗਿਆ, ਸਾਲੇ ਹਾਰ ਵੀ ਮਰ ਗਈ, ਤੇ ਹੁਣ ਇਹ ਘਰ ਦੀ ਕੇਅਰ ਇਹੀ ਕਰਦੇ ਆ।
ਹੂੰ ਹੂੰ ਅੱਛਾ ਸੁਲੱਖਣ ਜੀ, ਅ, ਜਿੰਨੇ ਵੀ ਵਿਅਕਤੀ ਦੇ ਪੈਸੇ ਅੜੇ ਹੋਏ ਨੇ, ਉਹਨਾਂ ਨੂੰ ਕੀ ਇਨਸਾਫ ਮਿਲਿਆ ਦਿੱਤਾ ਦਿੱਤਾ ਜਾਏਗਾ ਪੁਲਿਸ ਨੂੰ?
ਦੇਖੋ ਜੀ, ਇਹਦੇ ਲਈ ਮਹਿਕਮੇ ਅਲੱਗ-ਅਲੱਗ ਟਾਸਕ ਬਣਾਏ ਹੋਏ ਆ, ਗਰੁੱਪ ਬਣਾਏ ਆ, ਜਿਵੇਂ ਵੂਮੈਨ ਸੈੱਲ ਆ, ਜਿੱਦਾਂ ਐਚ ਆਰ ਟੀ ਆ, ਅਲੱਗ-ਅਲੱਗ ਨਾ।
ਜੀ। ਹੂੰ ਸੁਲੱਖਣ ਜੀ, ਮਾਨਯੋਗ ਸੀਪੀ ਹਦਾਇਤਾਂ ਵੀ ਇਹੀ ਦਿੱਤੀ।
ਇਹ ਸੀਪੀ ਸਾਹਿਬ ਦੇ ਅ, ਦਫ਼ਤਰ ਜਾ ਕੇ ਦਰਖਾਸਤ ਦੇਣ, ਜਿਹੜਾ ਵਕੂਆ ਜਿਹੜਾ ਬੰਦਾ ਹੋਊਗਾ ਉਹ ਦਰਖਾਸਤ ਤੇ ਪਹੁੰਚੂਗੀ, ਉਹ ਪੜਤਾਲ ਕਰ ਲੈਣਗੇ। ਜਿਹੜੇ ਮੁਕਾਮੀ ਪੁਲਿਸ ਦਾ ਮੇਨ ਕੰਮ ਹੈ ਵੀ ਲੜਾਈ ਝਗੜਾ ਨਾ ਕੋਈ ਹੋਵੇ,
ਐਸੇ ਏਡੀਸੀਪੀ ਯੂਨਿਟ ਦੇ ਏਡੀਸੀਪੀ ਕੋਲ ਚਲੇ ਗਏ ਹੈਗੀ ਤੁਹਾਡੀ ਫਾਈਲ।
ਠੀਕ ਹੈ, ਤੇ ਉਹ ਨਾ ਹੋਵੇ, ਬਸ ਅਸੀਂ ਅਮਨ ਸ਼ਾਂਤੀ ਨੂੰ ਬਹਾਲ ਰੱਖਣਾ, ਠੀਕ ਹੈ ਜੀ। ਬਾਕੀ ਥਾਣੇ ਇਹਨਾਂ ਨੂੰ ਬੁਲਾ ਲੈਂਦੇ ਆ, ਦਰਖਾਸਤ ਲਿਖ ਕੇ ਜੋ ਪੜਤਾਲ ਹੋਊਗੀ, ਆਈਓ ਮੌਕੇ ਤੇ ਨਹੀਂ ਆ, ਆਈਓ ਕਿਤੇ ਉਹ ਬੰਦਾ ਛੱਡਣ ਗਿਆ ਜੇਲ੍ਹ, ਉਹ ਵੀ ਆ ਕੇ ਪਤਾ ਕਰ ਲੂਗਾ, ਕੋਈ ਗੱਲ ਨਹੀਂ, ਥਾਣੇ ਆਉਂਦੇ ਦੇਖ ਲੈਂਦੇ ਸਭ ਕੁਝ।
ਹੂੰ ਠੀਕ ਹੈ,
ਬਾਕੀ ਅਫਸਰਾਂ ਦੇ ਧਿਆਨ 'ਚ ਆਪਾਂ ਗੱਲ ਲਿਆ ਦਿੰਦੇ ਹਾਂ ਜਿਹੜੀ ਹੈ।
ਠੀਕ ਹੈ। ਵਿਅਕਤੀਆਂ ਨੇ ਇੰਨੇ ਮਾਸੂਮ ਲੋਕਾਂ ਨੂੰ ਆਪਣੇ ਝਾਂਸੇ ਫਸਾ ਕੇ ਕਰੋੜਾਂ ਰੁਪਏ ਲੈ ਕੇ ਫਰਾਰ ਹੋ ਗਏ Ludhiana. ਹੁਣ ਪੁਲਿਸ ਅਲੱਗ-ਅਲੱਗ ਐਂਗਲਾਂ ਜਾਂਚ ਕਰ ਰਹੀ ਹੈ, ਕਿੰਨੀ ਕੁ ਜਲਦ ਇਹਨਾਂ ਦੇ ਪੈਸੇ ਮਿਲਣਗੇ, ਕਿਉਂਕਿ ਹਲ ਅਵ- ਕਿਉਂਕਿ ਹਰ ਇੱਕ ਵਿਅਕਤੀ ਨੇ ਵਿਆਜ ਤੇ ਪੈਸੇ, ਲੋਨ ਤੇ ਪੈਸੇ ਜਾਂ ਕਿਸੇ ਕੋਲ ਉਧਾਰੇ ਮੰਗ ਕੇ ਪੈਸੇ ਲਿੱਤੇ ਹੋਏ ਨੇ।
ਆ ਜਸਵਿੰਦਰ।
ਪੁਲਿਸ ਕਿੰਨੀ ਕੁ ਜਲਦੀ ਇਸ ਦੋਸ਼ੀਆਂ ਨੂੰ ਕਾਬੂ ਕਰੇਗੀ ਤਾਂ ਕਿੰਨੀ ਕੁ ਜਲਦ ਇਹਨਾਂ ਨੂੰ ਪੈਸੇ ਮਿਲਣਗੇ, ਇਹ ਆਉਣ ਵਾਲੇ ਸਮੇਂ ਵਿੱਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਯੂਵੀ ਮੇਰੀ ਰਿਪੋਰਟ, ਧੰਨਵਾਦ।